ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ ਤੇ ਆਪਾਂ ਨਾ ਅੱਜ ਤੁਹਾਡੇ ਲਈ ਇੱਕ ਚੀਜ਼ ਲੈ ਕੇ ਆਏ ਹਾਂ ਬੀ। ਮੈਂ ਤੇ ਸ਼ਰਮਾ ਬੀ ਲੈ ਕੇ ਆਏ ਹਾਂ ਅਠਾਰਾਂ ਸੰਤਾਲੀ ਤੇ ਸ਼ਰਮਾ ਦੱਸੂਗਾ ਬੀ ਬਾਰੇ। ਹੋਰ ਜੀ ਸ਼ਰਮਾ ਜੀ, ਕੀ ਹਾਲ ਚਾਲ ਆ?
ਬਾਈ ਸਤਿ ਸ਼੍ਰੀ ਅਕਾਲ।
ਕੀ ਲਿਆਏ ਅੱਜ?
ਮੈਂ ਨਹੀਂ ਲਿਆ, ਆਪਣੇ ਗਵਾਂਢੀ ਲਿਆਏ ਆ।
ਹਾਂ ਹਾਂ
ਤੇ ਆਪਾਂ ਤਾਂ ਬਾਈ ਦੀ ਮਸ਼ਹੂਰੀ ਕਰਾਂਗੇ।
ਹਾਂ ਹਾਂ
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਠੀਕ ਠਾਕ ਹੋ? ਤੇ ਮਹਾਰਾਜ ਚੜ੍ਹਦੀ ਕਲਾ ਹੀ ਰੱਖੇ ਬਾਈ।
ਹਾਂ ਹਾਂ
ਦਸ ਤਰੀਕ ਆ, ਦਸ ਅਪ੍ਰੈਲ ਆ। ਤੇ ਪਹਿਲਾਂ ਤਾਂ ਤੁਹਾਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਬਾਈ। ਆ ਜਾਓ ਤਲਵੰਡੀ ਸਾਹਿਬ, ਤੁਹਾਨੂੰ ਵਿਸਾਖੀ ਦਾ ਮੇਲਾ ਦਿਖਾਈਏ ਬਾਈ, ਘੁਮਾਈਏ, ਆ ਜਿਓ ਬੇਸ਼ੱਕ, ਕੋਈ ਟੈਨਸ਼ਨ ਨਾ ਮੰਨਿਓ, ਹੈਗਾ ਤੁਹਾਡਾ ਭਰਾ। ਰਹਿਣ ਰੂਹਣ ਦੀ ਵੀ ਕੋਈ ਟੈਨਸ਼ਨ ਨਹੀਂ ਬਾਈ, ਹੈਗੀ ਆਪਣੇ ਕੋਲ ਰਿਹਾਇਸ਼। ਤੇ ਆਓ ਤੁਹਾਨੂੰ ਇੱਕ ਬੀਜ ਦਿਖਾਉਂਦੇ ਆ ਬਾਈ ਝੋਨੇ ਦਾ, ਤੇ ਨਾਲੇ ਆਪਾਂ ਪੁੱਛਦੇ ਆ ਬਾਈ ਕਿਵੇਂ ਆ, ਕੀ ਗੱਲਬਾਤ ਆ ਤੇ ਕਿਹੜੀ ਵੈਰਾਈਟੀ ਆ, ਸਾਰੀ ਗੱਲਬਾਤ ਤੁਹਾਨੂੰ ਦੱਸਦੇ ਆ ਬਾਈ। ਅੱਜ ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ। ਹਾਂ ਠੀਕ ਹੈ ਬਾਈ, ਵਧੀਆ।
ਮਾਨ ਸਾਹਿਬ, ਇਹ ਜੀ ਮੁੰਡਾ ਮਾਨਾ ਦਾ ਸਾਡੇ ਗੁਆਂਢ 'ਚ ਹੀ ਹੈ। ਤੇ ਵੀਰ ਜੀ ਤੁਸੀਂ ਬੀਜ ਲੈ ਕੇ ਆਏ ਝੋਨੇ ਦਾ ਹਨਾ?
ਹਾਂਜੀ ਹਾਂ ਬਾਈ।
ਇਹ ਮਾਨ ਸਾਹਿਬ ਕਿਹੜੀ ਵੈਰਾਈਟੀ ਆ?
ਇਹ ਅਠਾਰਾਂ ਸੰਤਾਲੀ ਹੈ ਬਾਈ।
ਅਠਾਰਾਂ ਸੰਤਾਲੀ। ਇਹ ਕਿਹੜੀ ਕੰਪਨੀ ਦਾ ਜੀ ਇਹ, ਕੀ ਗੱਲਬਾਤ ਆ?
ਇਹ ਬਈ ਇਹ ਪੂਛ ਵਾਲਿਆਂ ਦਾ ਤਿਆਰ ਕੀਤਾ ਹੋਇਆ ਵੀ ਦਿੱਲੀੋਂ ਲਿਆ ਕੇ ਤਿਆਰ।
ਇਹ ਪੂਛ ਵਾਲਾ ਦਾ ਤਿਆਰ ਕੀਤਾ ਹੋਇਆ ਬਾਈ ਕਹਿੰਦਾ ਮੈਂ ਦਿੱਲੀੋਂ ਲੈ ਕੇ ਆਇਆ ਸੀ, ਕਹਿੰਦਾ ਪਿਛਲੇ ਸਾਲ ਆਪ ਤਿਆਰ ਕੀਤਾ ਵੀ ਹੈ ਬਾਈ।
ਹਾਂ, ਆਪ ਤਿਆਰ ਕੀਤਾ। ਹਾਂ
ਅੱਛਾ, ਉਹ ਲੈਂਥ ਲੂੰਥ ਵੀ ਚੰਗੀ ਹੈ ਨਾ ਬਾਈ ਇਹਦੀ?
ਹਾਂ ਬਈ ਵਧੀਆ
ਆ ਦੇਖੀ, ਲੈਂਥ ਲੂੰਥ ਵੀ ਚੰਗੀ ਹੈ ਇਹਦੀ।
ਹੂੰ
ਵਧੀਆ ਬਈ, ਇੱਕ ਨੰਬਰ ਆ ਬਾਸਮਤੀ ਦਾ ਬਈ।
ਅੱਛਾ, ਬਨਾਸਪਤੀ ਹੈ।
ਹੂੰ।
ਅੱਛਾ ਬਾਈ, ਆਪਾਂ ਗੱਲ ਕਰੀਏ ਇਹਦੀ ਝਾੜ ਦੀ,
ਝਾੜ ਬਈ ਇਹਦਾ ਆਪਣੇ ਨਿਕਲੇ ਸੱਤਰ ਸੱਤਰ ਬਹੱਤਰ ਦਾ ਝਾੜ ਹੈਗਾ ਮੌਜ।
ਸੱਤਰ ਮਣ। ਇਹ ਮਹਿੰਗਾ ਜਿਹਾ ਵੀ ਹੁੰਦਾ ਉਹ ਵੀ ਇਹ
ਹਾਂ ਹੋਈ ਆ ਬਈ।
ਸੱਤਰ ਮਣ ਤਾਂ ਫਿਰ ਬਹੁਤ ਹੋ ਗਿਆ ਯਾਰ।
ਹਾਂ, ਸੱਤਰ ਮਣ ਵਧੀਆ ਹੋ ਗਿਆ ਬਈ, ਸਾਰਿਆਂ ਨੂੰ ਸਿਰਾ ਝਾੜ ਆ।
ਸਿਰਾ ਝਾੜ ਲੱਗਦਾ ਰੇਟ ਆ ਕਿਹੜੀ, ਮਤਲਬ ਇਸ ਸੀਜ਼ਨ 'ਚ ਲੱਗਦਾ, ਕਦੋਂ ਲੱਗਦਾ?
ਨਾਲੇ ਲੱਗਦਾ ਲੇਟ ਆ ਬਈ ਇਹ। ਇਹ ਇਹ ਮੰਨ ਲਓ ਵੀ ਸਾਉਣ ਚੜ੍ਹਦੇ ਸਾਉਣ ਲਾ ਦਿਓ, ਪੰਦਰਾਂ ਸਾਉਣ ਲਾ ਦਿਓ।
ਅੱਛਾ, ਸਾਉਣ, ਮੱਕੀ ਵਾਲਾ, ਮੂੰਗੀ ਵਾਲਾ ਹਨਾ, ਠੀਕ ਹੈ।
ਮੱਕੀ, ਹਾਂ ਮੱਕੀ ਵਾਲੇ ਚ ਲਾ ਲਓ, ਮੂੰਗੀ ਵਾਲੇ ਚ ਲਾ ਲਓ। ਹਾਂ
ਅੱਛਾ ਮਾਨ ਸਾਹਿਬ, ਗਵਾਂਢ ਆ, ਤੁਸੀਂ ਸਾਡੇ ਗੁਆਂਢੀ ਹੋ ਹਨਾ, ਤੇ ਲਿਹਾਜ਼ ਵੀ ਹੈ ਇਹਦੇ ਵਿੱਚ, ਲਿਹਾਜ਼ ਕੋਈ ਨਹੀਂ ਹੈਗੀ ਮੇਰੀ, ਠੀਕ ਹੈ ਨਾ ਗੱਲ?
ਹਾਂ ਹਾਂ। ਨਾ ਨਾ, ਉਹ ਤਾਂ ਗੱਲ ਠੀਕ ਹੈ। ਹਾਂ।
ਇਹ ਆਪਣੇ ਭਰਾਵਾਂ ਨੇ ਲਾਉਣੀ ਆ ਤੇ ਇਹਦੇ ਵਿੱਚ ਕੋਈ ਲਿਹਾਜ਼ ਨਹੀਂ ਬਈ ਹਨਾ, ਕਿਉਂ ਇਹਦੇ ਨਾਲ ਆਪਣੇ ਘਰ ਚੱਲਣਾ
ਹੂੰ।
ਹੂੰ।
ਬਾਈ। ਇਹਦੀ ਬੀਜ ਦੀ ਤੁਹਾਡੀ ਗਰੰਟੀ ਆ ਕਿ ਮਤਲਬ ਜੇ ਆਪਾਂ ਕਹਿ ਦਈਏ ਕਿ ਯਾਰ ਬਾਲੇ ਬਾਈ ਡਰਦੇ ਹੋਣਗੇ ਯਾਰ, ਕੀ ਪਤਾ ਇਹ ਕੀ ਪਤਾ ਵੇਚਣ ਦੇ ਮਾਰੇ ਕਹਿੰਦੇ ਹੁਣ ਹਨਾ, ਕਿ ਮਤਲਬ ਇਹਦੀ ਬਾਈ ਗਰੰਟੀ ਹੈ ਤੁਹਾਡੀ?
ਹਾਂ ਹਾਂ, ਗਰੰਟੀ ਹੈ ਬਈ ਪੂਰੀ ਗਰੰਟੀ। ਨਹੀਂ ਨਹੀਂ ਬਈ, ਨਾ, ਹਾਂ ਹਾਂ, ਐਂ ਤਾਂ ਹੈ ਬਈ। ਹਾਂ ਬਈ, ਫੁੱਲ ਗਰੰਟੀ ਹੈ ਇਹਦੀ।
ਫੁੱਲ ਗਰੰਟੀ ਆ ਬਾਈ ਕਹਿੰਦਾ।
ਹਾਂ ਬਈ,
ਪਿਛਲੇ ਸਾਲ ਕਿੰਨਾ ਬਾਣ ਬੀਜਿਆ ਤੁਸੀਂ?
ਪਿਛਲੇ ਸਾਲ ਅਸੀਂ ਲਾਇਆ ਸੀ ਬਈ ਪੰਜ ਕਿੱਲੇ ਪਾਣੀ ਦਾ।
ਪੰਜ ਕਿੱਲੇ ਬਾਣ ਲਾਇਆ ਸੀ ਬਾਈ ਕਹਿੰਦਾ ਸਾਡੀ ਫੁੱਲ ਗਰੰਟੀ ਹੈ ਕਹਿੰਦਾ ਬਾਈ ਉੱਗਰਨ ਦੀ, ਠੀਕ ਹੈ ਨਾ ਗੱਲ ਵੀਰੇ, ਉੱਗਰਨ ਦੀ ਤੇ ਝਾੜ ਝਾੜ ਤਾਂ ਹੁੰਦਾ ਬਾਈ ਸੇਵਾ ਦਾ,
ਹੂੰ। ਹਾਂ ਹਾਂ ਬਈ, ਹਾਂ ਹਾਂ।
ਹਾਂ
ਠੀਕ ਹੈ ਗੱਲ, ਜੇ ਸੇਵਾ ਕਰੋਗੇ ਬਾਈ ਪੰਜ ਚਾਰ ਮਣ ਘੱਟ ਵੀ ਜਾਂਦਾ ਤੇ ਵੱਧ ਵੀ ਜਾਂਦਾ।
ਯਾਰ ਬਈ ਯਾਰ ਇਹਦੀ ਐਂ ਤੈਨੂੰ ਮੈਂ ਦੱਸਦਾ ਸ਼ਰਮਾ, ਇਹਨੂੰ ਝੰਡਾ ਰੋਗ ਨਹੀਂ ਆਉਂਦਾ।
ਹਾਂਜੀ ਚੰਗ।
ਝੰਡਾ ਇਹ ਚ ਝੰਡੇ ਬਾਹਲੇ ਝੰਡੇ ਵਾਲਾ ਆ ਜਾਂਦਾ। ਵਧੀਆ ਆਪ ਬਣਾਇਆ ਹੋਇਆ ਬੀ ਹੈ, ਸਾਰਾ ਛਾਂਟ ਕੇ ਬਣਾਇਆ ਆਪਾਂ ਵਧੀਆ।
ਅੱਛਾ ਜੀ, ਅੱਛਾ ਗੱਲ ਬਾਈ ਗੁੱਸਾ ਨਾ ਕਰਿਓ, ਗੱਲ ਲਾ ਕੇ ਨਹੀਂ ਕਰਦਾ ਮੈਂ, ਠੀਕ ਹੈ ਨਾ ਗੱਲ। ਤੇ ਪਹਿਲਾਂ ਮੈਂ ਮਾਫੀ ਮੰਗਦਾ ਜਿਹੜੀ ਗੱਲ ਕਹਿਣ ਲੱਗਿਆ। ਜਿਹੜਾ ਦੁਕਾਨਾਂ ਤੇ ਬੀ ਹੁੰਦਾ ਬਾਈ, ਉਹ ਵੀ ਆਪਣੇ ਖੇਤਾਂ 'ਚੋਂ ਹੀ ਜਾਂਦਾ ਬਾਈ ਬਣ ਬਣਨ ਵਾਸਤੇ।
ਹੂੰ, ਜਾਂਦਾ ਖੇਤਾਂ 'ਚ ਬਈ, ਸਹੀ ਗੱਲ।
ਠੀਕ ਹੈ ਗੱਲ ਬਾਈ, ਆਪਣੇ ਬਾਣਾਂ ਦੇ ਵਿੱਚ ਹੀ ਬਜਾਉਂਦੇ ਆ, ਉੱਥੋਂ ਬੀਜ ਕੇ ਡਬਲ ਗ੍ਰਾਈਂਡ ਕਰਾ ਕੇ ਬਾਈ ਉਹਨੂੰ ਮਾਰਕਾ ਥੈਲੀਆਂ ਦਾ ਲਾ ਕੇ ਤੁਹਾਨੂੰ ਕਹਿੰਦੇ ਆ ਬਾਈ ਇਹ ਵਾਈਟ ਦਾ, ਇਫਕੋ ਦਾ ਹੀ, ਫਲਾਨੇ ਦਾ, ਢੱਡੇ ਦਾ, ਹਨਾ।
ਹੂੰ ਜੀ ਹੂੰ ਹਾਂ
ਵੀ ਉਹੀ ਆ ਜਿਹੜਾ ਹੀ ਆਪਣੇ ਖੇਤਾਂ 'ਚ ਬਣਦਾ ਸੀ।
ਹਾਂ ਹਾਂ
ਅੱਛਾ ਮਾਨ ਸਾਹਿਬ, ਰੇਟ ਦੀ ਗੱਲ ਕਰ ਲਈਏ ਆਪਾਂ,
ਰੇਟ ਤਾਂ ਬਈ ਆਪਾਂ ਜਾਇਜ਼ ਹੀ ਦੇਵਾਂਗੇ ਯਾਰ, ਸੌ ਰੁਪਇਆ ਬਈ ਜਾਇਜ਼ ਹੀ ਬਸ।
ਕੀ ਰੇਟ ਦੇ? ਸੌ ਰੁਪਿਆ ਰੇਟ ਆ। ਪਰ ਬਾਈ ਯਾਰ ਜਸਪ੍ਰੀਤ ਨੂੰ ਤਾਂ ਪਤਾ ਮੈਨੂੰ ਕਿ ਯਾਰ ਬਹਿਬਤ ਕਰਨ ਦੀ ਆ, ਮੈਂ ਤੇਰੀ ਵੀਡੀਓ ਬਣਾ ਰਿਹਾ, ਮੈਂ ਤੇਰੇ ਤੋਂ ਕੁਛ ਲੈਣਾ ਨਹੀਂ ਹੈ ਨਾ, ਕਿ ਮੈਂ ਬਾਹੀ ਵੀ ਨਹੀਂ ਕਰਦਾ ਬਾਈ ਕਿ ਮੈਂ ਤੇਰੇ ਤੋਂ ਵੀਹ ਲੈ ਜਾਊਂਗਾ। ਤੇ ਮੇਰੇ ਭਰਾਵਾਂ ਨੂੰ ਡਿਸਕਾਊਂਟ ਦੇ ਦੇ ਕਿ ਜਿਹੜੇ ਬਾਈ ਵੀਡੀਓ ਦੇਖ ਕੇ ਆਉਣਗੇ ਉਹਨਾਂ ਨੂੰ ਆਪਾਂ ਆਹ ਰੇਟ ਦੇ ਦਾਂ।
ਬਸ ਕੋਈ ਨਾ ਬਈ ਕਰ ਲਾਂਗੇ ਯਾਰ, ਜੇ ਜਾਇਜ਼ ਹੀ ਆ ਬਸ, ਜਾਇਜ਼ ਰਿਸਪੌਂਸ ਹੀ ਸੇਠ ਮੈਂ ਤੈਨੂੰ ਮੈਂ ਦੱਸਦਾ ਸ਼ਰਮਾ, ਦੁਕਾਨ ਤੇ ਇਹ ਵੀ ਊਂ ਤੂੰ ਜਦੋਂ ਮਰਜ਼ੀ ਲੈ, ਇਹ ਡੇਢ ਸੌ ਰੁਪਏ ਰੇਟ ਆ ਬਈ, ਆਪਾਂ ਜਮਾਂ ਜਾਇਜ਼ ਰੱਖਿਆ ਜ਼ਿਮੀਂਦਾਰਾਂ ਵਾਸਤੇ ਜਾਇਜ਼।
ਨਹੀਂ ਕਰ ਲਾਂ ਕਰ ਲਾਂਗੇ। ਨਹੀਂ ਨਹੀਂ ਬਾਈ, ਨਾ ਨਾ ਨਹੀਂ ਨਹੀਂ। ਹਾਂ ਹਾਂ ਹਾਂ, ਨਾ ਨਾ ਕਿਰਾਇਆ ਵੀ ਲੱਗੂ ਸਾਡਾ, ਤੇਲ ਵੀ ਫੂਕ ਕੇ ਆਵਾਂਗੇ ਯਾਰ, ਮਾੜਾ ਮੋਟਾ ਤਾਂ ਮੰਨਦਾ ਮਤਲਬ ਹਰਵਿੰਦਰ ਕਰਦੇ ਹੁਣੀ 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 ਕਰ, ਨਹੀਂ ਨਹੀਂ ਕਰਦੇ।
ਉਹ ਨਾ ਨਾ ਐਂ ਤਾਂ ਕਰ ਕੋਈ, ਐਂ ਤਾਂ ਕਰਦਾ ਕੋਈ ਨੀ, ਨਹੀਂ ਨਹੀਂ ਕਰਦੇ, ਉਹ ਆਏ ਤੋਂ ਕਰ ਦਾਂਗੇ ਫਿਰ, ਉਹ ਤਾਂ ਯਾਰ ਐਂ ਨਾ ਕਰਿਆ ਕਰ ਸ਼ਰਮਾ, ਐਂ ਨਾ ਕਰਦਾ।
ਮੈਂ ਤਾਂ ਕਰ ਮੈਂ ਨਹੀਂ, ਮੈਂ ਤਾਂ ਇੱਥੇ ਬੈਠਾ, ਮੈਂ ਤਾਂ ਕਰਦੇ ਹੁਣੀ ਤੱਕ ਨੱਬੇ ਰੁਪਏ ਕਿਲੋ ਲੈ ਜਿਓ ਬਾਈ ਯਾਰ, ਕੋਈ ਚੱਕਰ ਨਹੀਂ, ਦਸ ਰੁਪਏ ਮੈਂ ਛੱਡ ਦੇਣਾ ਤੁਹਾਨੂੰ ਹਨਾ। ਕੋਈ ਗੱਲ ਨਹੀਂ, ਸਾਡੀ ਵੀਡੀਓ ਦੇਖ ਕੇ ਆਓ ਬਾਈ ਯਾਰ, ਤੁਹਾਡਾ ਮਾਨ ਤਾਣ ਹੀ ਹੈ ਵੀਰੇ।
ਚੱਲ ਯਾਰ। ਹਾਂ
ਇੱਕ ਹੱਥ ਬੰਨ ਕੇ ਬੇਨਤੀ ਆ ਮਾਨ ਸਾਹਿਬ ਤੁਹਾਡੇ ਮੂਹਰੇ, ਕਿਉਂ ਬਾਈ ਇਹ ਸਾਡੀ ਮਿਹਨਤ ਆ।
ਹਾਂ ਮਿਹਨਤ ਆ ਬਈ,
ਠੀਕ ਹੈ ਗੱਲ ਬਾਈ, ਤੂੰ ਵੀ ਜੱਟਾਂ ਦਾ ਮੁੰਡਾ ਤੇ ਜੱਟ ਹੀ ਤੈਨੂੰ ਤੇਥੋਂ ਲੈਣ ਆਉਣਗੇ ਇਹ।
ਸਹੀ ਗੱਲ ਆ ਬਈ।
ਇਹਦੇ ਵਿੱਚ ਬਾਈ ਬਣ ਕੇ ਹੱਥ ਬੰਨ ਕੇ ਬੇਨਤੀ ਹੈ, ਕੋਈ ਸੌ ਪੰਜਾਹ ਰੁਪਏ ਕਮਾਉਣ ਵਾਸਤੇ ਗੁੱਸਾ ਨਾ ਕਰੀ ਵੀਰੇ, ਕਿ ਆਪਦੇ ਲਾਲਚ ਵਾਸਤੇ ਕੋਈ ਵੀ ਗਲਤ ਕੰਮ ਨਾ ਹੋਵੇ।
ਹਾਂ ਨਾ ਨਾ ਉਹ ਤਾਂ ਗੱਲ ਤੇਰੀ ਸਹੀ ਹੈ। ਨਾ ਨਾ ਯਾਰ, ਯਾਰ ਲਾਲਚ ਤਾਂ ਆਪਾਂ ਤਾਂ ਕਰੀਏ ਨਾ, ਆਪਾਂ ਤਾਂ ਗਾਹਾਂ ਨੂੰ ਵੀ ਵੇਚਣਾ।
ਨਹੀਂ ਨਹੀਂ, ਜੇ ਤਾਂ ਬੀ ਵਧੀਆ ਇਹ ਫੇਰ ਤਾਂ ਦੇ, ਨਹੀਂ ਦੇਣਾ ਭਰਾਵਾਂ ਨੂੰ।
ਹਾਂ ਹਾਂ ਵਧੀਆ ਫੇਰ ਹੀ ਹੈ। ਨਹੀਂ ਨਹੀਂ ਯਾਰ ਵਧੀਆ ਵੀ ਹੈ, ਤਾਂ ਹੀ ਸ਼ਰਮਾ ਤੈਨੂੰ ਆਖਿਆ।
ਕੀ ਗਲਤ ਗੱਲ ਹੈ ਵੀਰੇ? ਬਾਈ ਜੀ ਬਾਈ ਦੀ ਹੈਗੀ ਆ ਗਰੰਟੀ, ਠੀਕ ਹੈ ਮਾਨ ਸਾਹਿਬ, ਬਾਈ ਦੀ ਗਰੰਟੀ ਹੈ ਬਾਈ, ਬੇਝਿਜਕ ਹੋ ਕੇ ਤੁਸੀਂ ਬੀ ਲੈ ਸਕਦੇ ਹੋ।
ਹੂੰ ਨਹੀਂ ਵੀ ਹਾਂ
ਠੀਕ ਹੈ ਗੱਲ, ਉੱਗਣ ਦੀ ਵੀ ਗਰੰਟੀ ਹੈ ਬਾਈ। ਤੇ ਬਾਕੀ ਬਾਈ ਕਹਿੰਦਾ ਝੰਡਾ ਰੋਗ ਨਹੀਂ ਹੁੰਦਾ, ਕਹਿੰਦਾ ਉਹ ਵੀ ਬਾਈ ਸਾਡੀ ਗਰੰਟੀ ਹੈ, ਕੋਈ ਟੈਨਸ਼ਨ ਨਹੀਂ ਬਾਈ।
ਬਈ।
ਬਾਈ ਨੂੰ ਫੋਨ ਕਰਕੇ ਆ ਜਾਓ, ਤਲਵੰਡੀ ਬਾਈ ਦਾ ਪਿੰਡ ਆ, ਸੰਗਤ ਰੋਡ ਤੇ ਘਰ ਆ, ਮੇਰਾ ਗਵਾਂਢੀ ਆ ਇਹ। ਤੇ
ਅਠਾਰਾਂ ਸੰਤਾਲੀ।
ਅਠਾਰਾਂ ਸੌ ਸੰਤਾਲੀ ਤੇ
ਤੇ।
ਅਠਾਰਾਂ ਸੰਤਾਲੀ।
ਅਠਾਰਾਂ ਸੰਤਾਲੀ। ਬਾਈ, ਤੇਰਾ ਮੋਬਾਈਲ ਨੰਬਰ ਕਿੰਨਾ?
ਹੈਂ, ਪਚਾਨਵੇਂ ਨੌ ਸੌ ਪੱਚੀ ਬਈ।
ਪਚਾਨਵੇਂ ਨੌ ਸੌ ਪੱਚੀ ਬਾਈ।
ਬਿਆਸੀ ਇੱਕ ਸੌ ਪਚਾਨਵੇਂ।
ਬਿਆਸੀ ਇੱਕ ਸੌ ਬਿਆਸੀ ਇੱਕ ਸੌ ਪਚਾਨਵੇਂ।
ਪਚਾਨਵੇਂ।
ਹਰਵਿੰਦਰ ਆ ਨਾ ਤੇਰਾ?
ਹਾਂ, ਹਰਵਿੰਦਰ।
ਹਰਵਿੰਦਰ ਬਾਈ ਦਾ ਨਾਂ, ਤਲਵੰਡੀ ਇਹਦਾ ਪਿੰਡ ਆ ਬਾਈ।
ਹੂੰ।
ਤੇ ਥੋੜੇ ਥੋੜਾ ਬਹੁਤਾ ਜੇ ਬਾਹਲਾ ਨਹੀਂ ਲੈਣਾ ਬਾਈ, ਕਿੱਲਾ ਦੋ ਕਿੱਲੇ ਤੁਸੀਂ ਲਾ ਕੇ ਜਮੈਸ਼ ਕਰਕੇ ਦੇਖੋ ਕਿ ਠੀਕ ਹੈ ਨਾ ਗੱਲ।
ਹਾਂ ਹਾਂ, ਠੀਕ ਆ।
ਇਹ ਨਹੀਂ ਕਹਿੰਦੇ ਬਾਈ ਤੁਸੀਂ ਸਾਰਾ ਹੀ ਲਾ ਕੇ ਦੇਖੋ। ਤੇ ਵੀ ਜਿਹੜਾ ਦੁਕਾਨਾਂ ਤੇ ਹੁੰਦਾ, ਉਹ ਵੀ ਆਪਣੇ ਖੇਤਾਂ ਚੋਂ ਜਾ ਕੇ ਵੀ ਬਣਦਾ ਵੀਰੇ।
ਹਾਂ ਹਾਂ, ਖੇਤਾਂ 'ਚ ਹੀ ਹੁਣ।
ਇਹ ਅਸੀਂ ਆਪ ਬਣਾ ਲਿਆ ਬਾਈ। ਬਾਈ ਕਹਿੰਦਾ ਸੀ ਆਪਦੇ ਬਾਂਹ 'ਚ ਤੇ ਡਬਲ ਗ੍ਰਾਈਂਡ ਹੋਇਆ, ਕੋਈ ਆਏ ਨਹੀਂ ਹੈਗਾ ਦੇਖਾ ਕਿ ਮਤਲਬ ਇਹਦੇ 'ਚ ਗੰਦ ਪਿੱਲ ਹੋਵੇ ਬਾਈ, ਬਿਲਕੁਲ ਸਾਫ਼ ਵੀ ਹੈ, ਡਬਲ ਗ੍ਰਾਈਂਡ ਹੋਇਆ।
ਨਾ ਨਾ ਵੀ।
ਇਹਦੇ ਵਿੱਚੋਂ ਮਤਲਬ ਫੂਸ ਪਾਸ ਸਾਰਾ ਕੁਛ, ਮਰੇ ਦਾਣੇ ਸਾਰੇ ਨਿਕਲੇ ਹੋਏ ਆ। ਠੀਕ ਹੈ ਨਾ ਗੱਲ ਬਾਈ? ਡਬਲ ਗ੍ਰਾਈਂਡ ਕਰਾਇਆ ਨਾ ਇਹ?
ਹਾਂ ਹਾਂ ਬਈ, ਰੱਬ।
ਠੀਕ ਆ, ਬਾਈ ਨੂੰ ਫੋਨ ਕਰਕੇ ਆ ਜਿਓ, ਕੋਈ ਟੈਨਸ਼ਨ ਨਹੀਂ। ਦੁਬਾਰੇ ਫੇਰ ਨੰਬਰ ਦੱਸ ਦੇ ਹਰਵਿੰਦਰ।
ਪਚਾਨਵੇਂ ਨੌ ਸੌ ਪੱਚੀ ਬਈ।
ਪਚਾਨਵੇਂ ਨੌ ਸੌ ਪੱਚੀ ਬਿਆਸੀ ਇੱਕ ਸੌ ਪਚਾਨਵੇਂ ਬਾਈ।
ਬਿਆਸੀ ਇੱਕ ਸੌ ਪਚਾਨਵੇਂ।
ਬਾਈ ਨੂੰ ਫੋਨ ਕਰਕੇ ਆਓ, ਕੋਈ ਚੱਕਰ ਨਹੀਂ ਵੀਰੇ, ਬਾਈ ਦੀ ਗਾਰੰਟੀ ਆ, ਇਹ ਜੀ ਕੋਈ ਗੱਲਬਾਤ ਨਹੀਂ ਬਾਈ। ਜ਼ਿਮੀਂਦਾਰਾਂ ਦੇ ਮੁੰਡੇ ਆ, ਕੋਈ ਤੁਹਾਡੇ ਨਾਲ।